ਪਿਆਰੇ ਬੱਚੋ, ਅੱਜ ਆਪਾਂ ਕਲਾਸ 5th Punjabi ਪੁਸਤਕ ਪਾਠ ਨੰਬਰ 19 ਪੁਲਾੜ ਯਾਤਰੀ ਕਲਪਨਾ ਚਾਵਲਾ, ਠੀਕ ਹੈ, ਉਹਦਾ ਪਾਠ ਅਭਿਆਸ ਕਰਾਂਗੇ। ਪਹਿਲੇ ਜ਼ੁਬਾਨੀ ਅਭਿਆਸ ਦੇਖੋ। ਫਸਟ ਪ੍ਰਸ਼ਨ ਹੈ, ਕਲਪਨਾ ਚਾਵਲਾ ਦੇ ਹੋਰ ਕਿੰਨੇ ਭੈਣ ਭਰਾ ਸਨ? ਕਲਪਨਾ ਚਾਵਲਾ ਦੇ ਦੋ ਭੈਣਾਂ ਤੇ ਇੱਕ ਭਰਾ ਸੀ। ਪ੍ਰਸ਼ਨ ਨੰਬਰ 2 ਬੱਚੋ, ਕਲਪਨਾ ਸਕੂਲ ਵਿੱਚ ਕਿਹੋ ਜਿਹੀਆਂ ਤਸਵੀਰਾਂ ਬਣਾਉਂਦੀ ਸੀ? ਕਲਪਨਾ ਚਾਵਲਾ ਜਿਹੜੀ ਹੈ ਸਕੂਲ ਵਿੱਚ ਜਹਾਜ਼ਾਂ ਦੀ ਤਸਵੀਰਾਂ ਬਣਾਉਂਦੀ ਸੀ। ਪ੍ਰਸ਼ਨ ਨੰਬਰ 3 ਬੱਚੋ, ਕਲਪਨਾ ਪਹਿਲੀ ਵਾਰ ਪੁਲਾੜ ਵਿੱਚ ਜਾਣ ਤੋਂ ਕਿੰਨੇ ਸਾਲ ਬਾਅਦ ਫਿਰ ਪੁਲਾੜ ਵਿੱਚ ਗਈ? ਉਹ 6 ਸਾਲ ਬਾਅਦ ਦੁਬਾਰੇ ਪੁਲਾੜ ਵਿੱਚ ਗਈ ਬੱਚੋ। ਤੇ ਪ੍ਰਸ਼ਨ ਨੰਬਰ 4, ਧਰਤੀ ਉੱਤੇ ਉਤਰਨ ਤੋਂ ਕਿੰਨੇ ਮਿੰਟ ਪਹਿਲਾਂ ਸਪੇਸ ਸ਼ਟਲ ਧਮਾਕੇ ਨਾਲ ਖਤਮ ਹੋ ਗਿਆ? ਉਹ 16 ਮਿੰਟ ਪਹਿਲਾਂ ਹੀ ਜਿਹੜਾ ਹੈ ਉਹ ਧਮਾਕੇ ਨਾਲ ਖਤਮ ਹੋ ਗਿਆ। ਅੱਗੇ ਦੇਖੋ ਬੱਚੋ, ਹੇਠਾਂ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਪਹਿਲਾ ਪ੍ਰਸ਼ਨ, ਕਲਪਨਾ ਚਾਵਲਾ ਕੌਣ ਸੀ? ਉਸ ਦੀ ਪ੍ਰਸਿੱਧੀ ਕਿਹੜੀ ਗੱਲੋਂ ਹੋਈ? ਕੌਣ ਸੀ ਕਲਪਨਾ ਚਾਵਲਾ ਤੇ ਇੰਨੀ ਪ੍ਰਸਿੱਧ ਕਿਉਂ ਹੋਈ? ਕਲਪਨਾ ਚਾਵਲਾ ਅਮਰੀਕਾ ਦੀ ਸਪੇਸ ਸ਼ਟਲ ਵਿੱਚ ਉਡਾਰੀ ਲਾਉਣ ਵਾਲੀ ਭਾਰਤੀ ਕੁੜੀ ਸੀ। ਉਹ ਛੋਟੀ ਉਮਰ ਵਿੱਚ ਹੀ ਇੱਕ ਪੁਲਾੜ ਯਾਤਰੀ ਦੇ ਰੂਪ ਵਿੱਚ ਪ੍ਰਸਿੱਧ ਹੋ ਗਈ, ਇਸ ਕਰਕੇ ਆਪਾਂ ਉਹਨਾਂ ਨੂੰ ਜਾਣਦੇ ਹਾਂ, ਠੀਕ ਹੈ। ਦੂਜਾ ਪ੍ਰਸ਼ਨ, ਕਲਪਨਾ ਚਾਵਲਾ ਨੇ ਮੁੱਢਲੀ ਪੜ੍ਹਾਈ ਕਿੱਥੋਂ ਪ੍ਰਾਪਤ ਕੀਤੀ? ਕਲਪਨਾ ਚਾਵਲਾ ਨੇ ਆਪਣੀ ਮੁੱਢਲੀ ਪੜ੍ਹਾਈ ਕਰਨਾਲ, ਜੋ ਕਿ ਹਰਿਆਣੇ 'ਚ ਹੈ, ਕਰਨਾਲ ਦੇ ਟੈਗੋਰ ਬਾਲ ਨਿਕੇਤਨ ਸਕੂਲ ਵਿੱਚੋਂ ਪ੍ਰਾਪਤ ਕੀਤੀ। ਅੱਗੇ ਦੇਖੋ ਬੱਚੋ, ਪ੍ਰਸ਼ਨ ਨੰਬਰ 3, ਕਲਪਨਾ ਚਾਵਲਾ ਦੇ ਸ਼ੌਂਕ ਕੀ ਸਨ? ਹੋਰ ਕੀ ਸ਼ੌਂਕ ਸੀ? ਪੜ੍ਹਾਈ ਤੋਂ ਇਲਾਵਾ ਕਲਪਨਾ ਚਾਵਲਾ ਨੂੰ ਨਾਚ, ਦੌੜਾਂ, ਖੇਡਾਂ ਤੇ ਸਾਇੰਸ ਦੇ ਮਾਡਲ ਬਣਾਉਣ ਵਿੱਚ ਵੀ ਰੁਚੀ ਲੈਂਦੀ ਸੀ। ਪ੍ਰਸ਼ਨ ਨੰਬਰ 4 ਬੱਚੋ, ਕਲਪਨਾ ਚਾਵਲਾ ਸਪੇਸ ਸ਼ਟਲ ਨੇ ਕਲਪਨਾ ਚਾਵਲਾ ਦੀ ਪਹਿਲੀ ਸਪੇਸ ਸ਼ਟਲ ਨੇ ਧਰਤੀ ਦੁਆਲੇ ਕਿੰਨੇ ਚੱਕਰ ਕੱਟੇ ਅਤੇ ਉਹ ਕਿੰਨੇ ਦਿਨ ਪੁਲਾੜ ਵਿੱਚ ਘੁੰਮਦੀ ਰਹੀ? ਕਲਪਨਾ ਚਾਵਲਾ ਦੀ ਪਹਿਲੀ ਸਪੇਸ ਸ਼ਟਲ ਨੇ ਧਰਤੀ ਦੁਆਲੇ 252 ਚੱਕਰ ਕੱਟੇ ਅਤੇ ਉਹ 16 ਦਿਨ ਪੁਲਾੜ ਵਿੱਚ ਘੁੰਮਦੀ ਰਹੀ। ਅੱਗੇ ਦੇਖੋ ਬੱਚੋ, ਪ੍ਰਸ਼ਨ ਨੰਬਰ 5, ਦੂਜੀ ਵਾਰੀ ਸਪੇਸ ਸ਼ਟਲ ਦੀ ਉਡਾਰੀ ਭਰਨ ਤੋਂ ਪਹਿਲਾਂ ਕਲਪਨਾ ਚਾਵਲਾ ਨੇ ਕੀ ਕੀਤਾ? ਕੀ ਕੀਤਾ ਬੱਚੋ? ਦੂਜੀ ਵਾਰੀ ਉਡਾਰੀ ਭਰਨ ਤੋਂ ਪਹਿਲਾਂ ਉਸ ਨੇ ਆਪਣੇ ਘਰ ਦੇ ਵਿਹੜੇ ਵਿੱਚ ਲੱਗੇ ਹਰ ਰੁੱਖ ਤੇ ਹਰ ਫੁੱਲ ਨੂੰ ਪਿਆਰ ਕੀਤਾ ਤੇ ਪਾਣੀ ਦਿੱਤਾ। ਉਸਨੇ ਘਰ ਵਿੱਚ ਰੱਖੇ ਹਰ ਪੰਛੀ ਨੂੰ ਪਿਆਰ ਕੀਤਾ ਤੇ ਚੋਗਾ ਚੁਗਾਇਆ। ਫਿਰ ਉਸਨੇ ਇੱਕ ਕਾਗਜ਼ ਉੱਤੇ ਲਿਖਿਆ, ਮੈਂ 16 ਦਿਨਾਂ ਦੀ ਪੁਲਾੜ ਯਾਤਰਾ ਲਈ ਜਾ ਰਹੀ ਹਾਂ। ਮੇਰੇ ਪੰਛੀਆਂ ਦੀ ਖਾਦ ਖੁਰਾਕ ਘਰ ਵਿੱਚ ਹੀ ਹੈ। ਜੋ ਵੀ ਇੱਥੇ ਆਵੇ, ਇਹਨਾਂ ਨੂੰ ਨਿਯਮਤ ਨਿਮਨਲਿਖਿਤ ਅਨੁਸਾਰ ਦਾਣਾ ਪਾਣੀ ਦੇਣ ਦੀ ਖੇਚਲ ਕਰੇ। ਠੀਕ ਹੈ, ਉਹ ਕਲਪਨਾ ਚਾਵਲਾ ਨੂੰ ਵੀ ਜਾਂਦੇ ਹੋਏ ਵੀ ਆਪਦੇ ਘਰ ਲੱਗੇ ਹਰ ਰੁੱਖ, ਹਰ ਫਲ, ਪੰਛੀ ਦੀ ਇੰਨੀ ਚਿੰਤਾ ਸੀ ਕਿ ਉਹਨੇ ਇੱਕ ਚਿੱਠੀ ਵਿੱਚ ਲਿਖਿਆ ਕਿ ਜੋ ਵੀ ਉਰੇ ਆਵੇ, ਉਹ ਇਹਨਾਂ ਨੂੰ ਲਿਖੇ ਜਿਹੜਾ ਨਿਮਨਲਿਖਿਤ ਜਿਹੜੀ ਉਹਨੇ ਬਣਾਇਆ ਹੋਇਆ ਸੀ ਸ਼ੈਡਿਊਲ, ਉਹਦੇ ਅਨੁਸਾਰ ਦਾਣਾ ਪਾਣੀ ਹਰ ਇੱਕ ਨੂੰ ਜ਼ਰੂਰ ਦੇਵੇ। ਠੀਕ ਹੈ, ਅੱਗੇ ਦੇਖੋ ਬੱਚੋ, ਹੇਠੇ ਲਿਖੇ ਸ਼ਬਦਾਂ ਨੂੰ ਵਾਕ ਵਿੱਚ ਬਦਲੋ। ਪ੍ਰਸਿੱਧ। ਤਾਜ ਮਹਿਲ ਆਪਣੀ ਸੁੰਦਰਤਾ ਲਈ ਸੰਸਾਰ ਭਰ ਵਿੱਚ ਪ੍ਰਸਿੱਧ ਹੈ। ਅਬੋਲ। ਅਬੋਲ ਹੁੰਦੇ ਜਿਨ੍ਹਾਂ ਨੂੰ ਕੋਈ ਪਤਾ ਨਹੀਂ ਹੁੰਦਾ, ਭੋਲੇ ਭਾਲੇ ਹੁੰਦੇ ਨੇ। ਅਬੋਲ ਬੰਦਿਆਂ ਉੱਤੇ ਜ਼ੁਲਮ ਕਰਨਾ ਪਾਪ ਹੈ। ਪ੍ਰਯੋਗ। ਕਲਪਨਾ ਚਾਵਲਾ ਨੇ ਵਿਗਿਆਨ ਦੇ ਬਹੁਤ ਸਾਰੇ ਪ੍ਰਯੋਗ ਕੀਤੇ। ਅੰਬਰ। ਕਲਪਨਾ ਚਾਵਲਾ ਬਚਪਨ ਵਿੱਚ ਹੀ ਅੰਬਰ ਵਿੱਚ ਉਡਾਰੀ ਲਾਉਣ ਦੇ ਸੁਪਨੇ ਲੈ ਲੱਗੀ। ਪ੍ਰੇਰਨਾ। ਕਲਪਨਾ ਦੀ ਹਿੰਮਤ ਤੇ ਦਲੇਰੀ ਸੰਸਾਰ ਭਰ ਦੀ ਕੁੜੀਆਂ ਲਈ ਪ੍ਰੇਰਨਾ ਸਰੋਤ ਬਣ ਗਈ। ਠੀਕ ਹੈ ਬੱਚੋ, ਅੱਗੇ ਦੇਖੋ, ਹੇਠਾਂ ਲਿਖੇ ਪ੍ਰਸ਼ਨਾਂ ਦੇ ਵਿਰੋਧੀ ਸ਼ਬਦ ਲਿਖਣੇ ਨੇ। ਦੇਖੋ, ਛੋਟੀ ਕੀ ਹੋਊਗਾ? ਛੋਟੀ ਦਾ ਵੱਡੀ, ਛੋਟੀ ਦਾ ਵੱਡੀ ਤੇ ਦੂਰ ਨੇੜੇ, ਤੇ ਪਿਆਰ ਨਫ਼ਰਤ, ਨਿੱਕਾ ਵੱਡਾ, ਪਾਸ ਦੂਰ, ਪਹਿਲਾ ਆਖਰੀ। ਠੀਕ ਹੈ, ਅੱਗੇ ਦੇਖੋ ਬੱਚੋ, ਖਾਲੀ ਥਾਵਾਂ ਭਰੋ। ਕਲਪਨਾ ਚਾਵਲਾ ਦਾ ਜਨਮ 1961 ਨੂੰ ਹੋਇਆ। ਕਲਪਨਾ ਚਾਵਲਾ ਦੇ ਪਿਤਾ ਦਾ ਨਾਮ ਬਨਾਰਸੀ ਦਾਸ ਹੈ। ਕਲਪਨਾ ਚਾਵਲਾ ਨੇ 1984 ਵਿੱਚ ਟੈਕਸਾਸ ਯੂਨੀਵਰਸਿਟੀ ਦੀ ਪੜ੍ਹਾਈ ਪੂਰੀ ਕੀਤੀ। ਸਪੇਸ ਸ਼ਟਲ ਧਰਤੀ ਉੱਤੇ ਉਤਰਨ ਤੋਂ 16 ਮਿੰਟ ਪਹਿਲਾਂ ਖਤਮ ਹੋ ਗਈ। ਠੀਕ ਹੈ ਬੱਚੋ, ਅੱਗੇ ਦੇਖੋ, ਲੜੀਦਾਰ ਤੇ ਕੜੀਦਾਰ ਸਿਰਜਣਾਤਮਕ ਪਰਖ ਹੈ, ਦੇਖਦੇ ਹਾਂ ਆਪਾਂ, ਚਲੋ ਕਰਦੇ ਹਾਂ। ਸਭ ਤੋਂ ਪਹਿਲਾਂ ਕਲਪਨਾ ਚਾਵਲਾ ਦੀ ਪੜ੍ਹਾਈ ਦਾ ਸਫ਼ਰ। 10ਵੀਂ ਤੱਕ ਦੀ ਪੜ੍ਹਾਈ ਕਿੱਥੇ ਹੋਈ? ਕਲਪਨਾ ਚਾਵਲਾ ਨੇ ਟੈਗੋਰ ਬਾਲ ਨਿਕੇਤਨ ਵਿੱਚ ਕੀਤੀ, ਕਰਨਾਲ ਦੇ, ਠੀਕ ਹੈ, ਕਰਨਾਲ ਜੋ ਕਿ ਹਰਿਆਣਾ 'ਚ ਹੈ। 11ਵੀਂ ਦੀ ਪੜ੍ਹਾਈ DAV college Karnal ਵਿੱਚ ਕੀਤੀ ਇਹ ਵੀ, ਤੇ 12ਵੀਂ ਦੀ ਪੜ੍ਹਾਈ ਦਿਆਲ ਸਿੰਘ ਕਾਲਜ ਕਰਨਾਲ ਵਿੱਚ ਕੀਤੀ। ਠੀਕ ਹੈ ਬੱਚੋ, ਤੇ ਜਹਾਜ਼ ਰਾਣੀ ਦੀ ਇੰਜੀਨੀਅਰਿੰਗ ਜਿਹੜੀ ਹੈ ਉਹ ਕਿੱਥੇ ਕੀਤੀ? ਪੰਜਾਬ ਇੰਜੀਨੀਅਰਿੰਗ ਕਾਲਜ ਵਿੱਚ ਕੀਤੀ ਉਹਨਾਂ ਨੇ, ਪੰਜਾਬ ਇੰਜੀਨੀਅਰਿੰਗ ਕਾਲਜ ਵਿੱਚ ਕੀਤੀ। ਤੇ ਇੰਜੀਨੀਅਰਿੰਗ ਤੋਂ ਅਗਲੇਰੀ ਪੜ੍ਹਾਈ, ਇੰਜੀਨੀਅਰਿੰਗ ਤੋਂ ਬਾਅਦ ਦੀ ਪੜ੍ਹਾਈ ਟੈਕਸਾਸ ਯੂਨੀਵਰਸਿਟੀ ਅਮਰੀਕਾ ਵਿੱਚ ਕੀਤੀ ਤੇ ਉਸ ਤੋਂ ਬਾਅਦ ਡਾਕਟਰੇਟ ਕਿੱਥੋਂ ਕੀਤੀ? ਕੋਲੋਰੇਡੋ ਯੂਨੀਵਰਸਿਟੀ ਅਮਰੀਕਾ ਵਿੱਚ ਕੀਤੀ। ਉਸ ਤੋਂ ਬਾਅਦ ਪੁਲਾੜ ਖੋਜ ਉਹ ਵਿਸ਼ਵ ਪ੍ਰਸਿੱਧ ਕੇਂਦਰ ਨਾਸਾ, ਜੋ ਕਿ ਸਾਰੇ ਜਾਣਦੇ, ਨਾਸਾ ਅਮਰੀਕਾ ਵਿੱਚ ਕੀਤੀ। ਠੀਕ ਹੈ ਬੱਚੋ, ਇਹ ਲੈਸਨ ਤੁਹਾਡਾ ਕੰਪਲੀਟ ਹੁੰਦਾ ਹੈ। Thank you.